ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਇੱਕ ਨਵੀਂ ਗੱਡੀ ਤਿਆਰ ਕਰਕੇ ਦਿਖਾਵਾਂਗੇ, ਬਹੁਤ ਹੀ ਸੁਪਰ ਹਿੱਟ, ਪੂਰੀ ਅੱਤ, ਜਿਹਨੂੰ ਲੋਕ ਅੱਤ ਕਹਿੰਦੇ ਨੇ। ਕਿਸੇ ਸਮਿਆਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਵਿੱਚ ਦਿੱਤੇ ਜਾਂਦੇ ਸੀ, ਅੱਜ ਉਹੀ ਗੱਡੀ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਆ ਦੇਖ ਸਕਦੇ ਹੋ ਬਈ, ਤੇ ਇਹਦੇ ਵਿੱਚ ਟਾਇਰ ਵੀ ਆਪਾਂ ਪੂਰੇ ਘੈਂਟ ਪਾਏ ਨੇ। ਦੇਖੋ ਟਾਇਰਾਂ ਦੀ ਲੁੱਕ ਦੇਖੋ ਕਿੰਨੀ ਘੈਂਟ ਹੈ। ਤੇ ਅੱਤ ਬਣਾਉਣੀ ਹੈ ਗੱਡੀ ਨੇ ਆਪਾਂ ਨੂੰ ਸੁਪਰ ਹਿੱਟ, ਗੱਡੀ ਨੂੰ ਬਣਾਉਣੀ ਹੈ ਸੁਪਰ ਹਿੱਟ। ਓਕੇ, ਲੈ ਵੀ ਟਾਇਰ ਟੂਰ ਲਿਆਵਾਂਗੇ ਨਵੇਂ ਤੇ ਗੱਡੀ ਕਰਦੇ ਆ ਓਕੇ। ਦੇਖੋ ਪੇਂਟ ਪਰ ਸਾਰੀ ਓਕੇ ਦੀ ਰਿਪੋਰਟ ਕਰਾਂਗੇ। ਪੇਂਟ ਦੇਖੋ ਬਾਬੇ, ਪੇਂਟ ਤਾਂ ਤੁਹਾਨੂੰ ਐਦਾਂ ਲੱਗੂਗਾ ਜਿਵੇਂ ਨਵਾਂ ਨਕੋਰ ਹੁੰਦਾ ਸਕੂਟਰ ਦੀ ਚਾਸੀ, ਪਰ ਕੀਤਾ ਅਸੀਂ ਪੇਂਟ ਹੈ। ਲੈ ਬਾਕੀ ਤੁਸੀਂ ਦੱਸਿਆ ਕਰੋ ਬਈ ਵੀ ਗੱਡੀਆਂ ਸਾਡੀਆਂ ਤੁਹਾਨੂੰ ਕਿਵੇਂ ਲੱਗਦੀਆਂ ਨੇ। ਸਾਰੇ ਨਟ ਬੋਲਟ ਜਿਹੜੇ ਹੈਗੇ ਨੇ ਆਪਾਂ ਨਿਕਲ ਕੀਤੇ ਨੇ ਤੇ ਸਾਰੀ ਲੁੱਕ ਦੇਖੋ, ਥੱਲੋਂ ਵੀ ਆਪਾਂ ਦਿਖਾਉਂਦੇ ਕੰਡੀਸ਼ਨ, ਕਿਤੇ ਐਦਾਂ ਨਹੀਂ ਹੈਗਾ ਉੱਪਰ ਹੀ ਪੇਂਟ ਮਾਰਦੇ ਆ ਸਾਰਾ ਆਪਾਂ, ਥੱਲੇ ਵੀ ਕੋਈ ਜਰ ਵਗੈਰਾ ਨਾ ਪਵੇ, ਇਸ ਕਰਕੇ ਸਾਰੀ ਫਿਟਿੰਗ ਆਪਾਂ ਕਰਦੇ ਸਮੇਂ ਦਿਖਾਉਂਦੇ ਸਾਰੀ ਗੱਡੀ। ਦੇਖ ਸਕਦੇ ਹੋ, ਆਪਾਂ ਹੁਣ ਸਟੈਂਡ ਵਗੈਰਾ ਕਸਾਂਗੇ ਤੇ ਕਰਦੇ ਹਾਂ ਓਕੇ। ਲੈ ਵੀ ਸਟੈਂਡ ਤੇ ਕਰਤਾ ਆਪਾਂ ਚਿੱਤ ਖੜਾ ਤੇ ਆਪਾਂ ਹੁਣ ਅੱਗੇ ਦੀ ਫਿਟਿੰਗ ਕਰਾਂਗੇ, ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਪ੍ਰੋਸੈਸ ਹੈ। ਜਿਹੜੇ ਕੋਨਾਂ ਦੀ ਆਪਾਂ ਉਹ ਵੀ ਨਵੀਆਂ ਲੈ ਕੇ ਨਿਕਲ ਦੇ ਵਿੱਚ ਕਰਾਈਆਂ ਨੇ, ਕਿਉਂਕਿ ਬਹੁਤ ਵਧੀਆ ਲੁੱਕ ਬਣ ਜਾਂਦੀ ਇਹਦੀ, ਫਿਨਿਸ਼ਿੰਗ ਵਗੈਰਾ ਆ ਜਾਂਦੀ ਵਧੀਆ। ਪੇਂਟ ਦੇਖੋ ਬਈ, ਠੀਕ ਹੈ ਜੀ। ਲੈ ਆਪਾਂ ਹੁਣ ਚਿਮਟਾ ਚੁਮਟਾ ਕਰਦੇ ਆ ਫਿੱਟ, ਦਿਖਾਉਣੇ ਆ ਅੱਗੇ ਦਾ ਪ੍ਰੋਸੈਸ।